ਪਠਾਨਕੋਟ ਦੀ ਸੀਆਈਏ ਟੀਮ ਨੂੰ ਇੱਕ ਬਹੁਤ ਹੀ ਥੋਸ ਸੂਚਨਾ ਮਿਲੀ ਸੀ ਕਿ ਜਤਿੰਦਰ ਕੁਮਾਰ ਨਾਮ ਦਾ ਇੱਕ ਪੁਰਾਣਾ ਤਾਰਾਗੜ ਰੈਂ ਦਾ ਵਾਸੀ ਹੈ ਜਿਹੜਾ ਕਿ ਆਪਣੇ ਤਿੰਨ ਹੋਰ ਸਾਥੀਆਂ ਦੇ ਨਾਲ ਜਿਹੜਾ ਇੰਟਰਨੈਸ਼ਨਲ ਬਾਰਡਰ ਆ ਉਥੋਂ ਜਿਹੜੀ ਡਰੋਨ ਰਾਹੀਂ ਨਾਰਕੋਟਿਕਸ ਦੀ ਸਪਲਾਈ ਆ ਰਹੀ ਆ ਇਹ ਤੌਰ 'ਤੇ ਕੋਰੀਅਰ ਉੱਥੋਂ ਜਦੋਂ ਡਰੋਨ ਡ੍ਰੌਪ ਕਰ ਦਿੰਦਾ ਉਸ ਤੋਂ ਬਾਅਦ ਇਹ ਇੱਕ ਜਿਹੜਾ ਹੈਗਾ ਉੱਥੋਂ ਡਰੱਗਸ ਚੱਕ ਕੇ ਫਰਦਰ ਇਹ ਆਪਣੇ ਹੋਰ ਤਿੰਨ ਸਾਥੀਆਂ ਨਾਲ ਜਿਹੜੀ ਹੈਗੀ ਫਰਦਰ ਸਪਲਾਈ ਕਰਦਾ ਅੱਜ ਸੂਚਨਾ ਮਿਲਣ ਤੇ ਜਤਿੰਦਰ ਕੁਮਾਰ ਨੂੰ ਉਸ ਤੇ ਇੱਕ ਮੋਟਰਸਾਈਕਲ ਡਰੱਗਸ ਅਤੇ ਡਰੋਨ ਜੋ ਕਿ ਪਾਕ ਸਾਈਡ ਤੋਂ ਆਇਆ ਸੀ ਔਰ ਇੰਡੀਅਨ ਸਾਈਡ ਦੇ ਵਿੱਚ ਆ ਕੇ ਉਹ ਕਿਸੇ ਆਪਣਾ ਬੈਲੈਂਸ ਜਿਹੜਾ ਉਹਦਾ ਵਿਗੜ ਗਿਆ ਉਸ ਤੋਂ ਬਾਅਦ ਇਹ ਡਰੋਨ ਜਿਹੜਾ ਹੈਗਾ ਉਹ ਡਿੱਗ ਗਿਆ ਔਰ ਇਹਨੇ ਚੱਕ ਕੇ ਆਪਣੀ ਕਸਟਡੀ ਵਿੱਚ ਰੱਖਿਆ ਹੋਇਆ ਸੀ ਸਮੇਤ ਡਰੋਨ ਤੇ ਇਹਨੂੰ ਕਾਬੂ ਕੀਤਾ ਇਹਦੀ ਡਿਟੇਲ ਵਿੱਚ ਜਿਹੜੀ ਹੈਗੀ ਆ ਉਹ ਪੁੱਛਗਿੱਛ ਕੀਤੀ ਜਾ ਰਹੀ ਆ ਹੁਣ ਤੱਕ ਤੇੜੀ ਪੁੱਛਗਿੱਛ ਹੋਈ ਆ ਇਸ ਤੋਂ ਪਹਿਲਾਂ ਇਹ ਤਕਰੀਬਨ 6-7 ਵਾਰ ਡਰੋਨ ਰਾਹੀਂ ਜਿਹੜਾ ਹੈਗਾ ਸਪਲਾਈ ਲੈ ਚੁੱਕਾ ਔਰ ਫਰਦਰ ਆਪਣੇ ਸਾਥੀਆਂ ਰਾਹੀਂ ਅੱਗੇ ਤੋਂ ਅੱਗੇ ਜਿਹੜੇ ਹੈਗੇ ਆ ਉਹ ਟਰੱਕਸ ਦੀ ਸਪਲਾਈ ਇਹ ਕਰਦੇ ਸੀ ਇਹ ਪੂਰੀ ਡਰਗ ਚੇਨ ਹੈ ਜਿਹਦੇ ਵਿੱਚ ਇਹਦਾ ਇਹਨੂੰ ਜਤਿੰਦਰ ਕਮਾਨ ਨੂੰ ਇੱਥੇ ਅਰੈਸਟ ਕਰ ਦਿੱਤਾ ਗਿਆ ਇਹਦੇ ਬਾਕੀ ਰਹੇਦੇ ਤਿੰਨ ਸਾਥੀਆਂ ਨੂੰ ਐਂਟੀ ਨਾਰਕੋਟਿਕ ਟਾਸਕ ਫੋਰਸ ਬਲੋਗ ਗ੍ਰਫਤਾਰ ਕੀਤਾ ਗਿਆ ਔਰ ਉਸ ਤੋਂ ਪਹਿਲਾਂ ਜਿਹੜੀ ਡਰੱਗਸ ਆਈ ਸੀ ਉਹ ਪਠਾਨਕੋਟ ਪੁਲਿਸ ਨੇ ਜਦੋਂ ਡਰੋਨ ਡ੍ਰੌਪ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਸਰਚ ਦੇ ਦੌਰਾਨ ਜਿਹੜੀ ਹੈਗੀ ਆ ਉਹ ਅੱਧਾ ਅੱਧਾ ਕਿਲੋ ਦੀਆਂ ਦੋ ਖੇਪਾਂ ਜਿਹੜੀਆਂ ਹੈਗੀਆਂ ਉਹ ਉਸੇ ਲੋਕੇਸ਼ਨ ਤੋਂ ਬਰਾਮਦ ਕੀਤੀਆਂ ਜਿਸ ਲੋਕੇਸ਼ਨ ਤੇ ਹਿਪਰੇਟ ਕਰ ਰਿਆ ਸੀਗਾ ਔਰ ਇਹਦੀ ਅਜੋਨੇ ਨਿਸ਼ਾਨਦੇਹੀ ਵੀ ਕੀਤੀ ਆ ਉਸ ਨਿਸ਼ਾਨ ਤੇ ਹੀ ਦੇ ਆਧਾਰ ਦੇ ਉੱਤੇ ਉਹ ਜਿਹੜੀ ਡਰੱਗਜ਼ ਦੀ ਪਹਿਲਾਂ ਰਿਕਵਰੀ ਹੋ ਚੁੱਕੀ ਹੈ ਸੰਬੰਧੀ ਮੁਕੱਦਮੇ ਦਰਜ ਹੋ ਚੁੱਕੇ ਆ ਉਹ ਵੀ ਸਾਰੀ ਦੀ ਸਾਰੀ ਇਸ ਪੂਰੇ ਤੋਂ ਪੂਰੇ ਜਿਹੜੇ ਹੈਗੇ ਆ ਉਹ ਗੈਨਨਾਂਕ ਰੈਕਟ ਕਰਦੀ ਹੈ ਇਹ ਸਾਰੇ ਜਿਹੜੇ ਵਿਅਕਤੀ ਨੇ ਜਿਸੰਦਰ ਕੁਮਾਰ ਤੋਂ ਇਲਾਵਾ ਜਿਹੜੇ ਤਿੰਨ ਹੋਰ ਫੜੇ ਗਏ ਨੇ ਇਹ ਨਸ਼ੇ ਦੇ ਆਦੀ ਹੈ ਔਰ ਥੋੜੇ ਪੈਸਿਆਂ ਲਈ ਜਿਹੜੇ ਹੈਗੇ ਆ ਤੌਰ ਕੋਰੀਅਰ ਇਹ ਕੰਮ ਕਰਦੇ ਆ ਸੋ ਇਹਨਾਂ ਦਾ ਸਖਤੀ ਨਾਲ ਪੁਸ਼ਕਿਸ਼ ਜਾਰੀ ਹੈ ਪੁਸ਼ਕਿਸ਼ ਤੋਂ ਬਾਅਦ ਹੋਰ ਵੀ ਨਤੀਜੇ ਆਉਣ ਦੀ ਸੰਭਾਵਨਾ ਹੈ ਇਹਨਾਂ ਦਾ ਅਪਰਾਧਿਕ ਇਹਨਾਂ ਵਿੱਚੋਂ ਜਿਹੜੇ ਪਹਿਲਾਂ ਫੜੇ ਗਏ ਆ ਉਹਨਾਂ ਦਾ ਅਪਰਾਧਿਕ ਪਿਸ਼ੁਕੜਾ ਉਹ ਪਹਿਲਾਂ ਇਲੀਗਲ ਮਾਈਨਿੰਗ ਦੇ ਵਿੱਚ ਉਹ ਗ੍ਰਸਤ ਸੀਗੇ ਉਹਨਾਂ ਦੇ ਖਿਲਾਫ ਇਲੀਗਲ ਮਾਈਨਿੰਗ ਦੇ ਜਿਹੜੇ ਹੈਗੇ ਆ ਉਹ ਮੁਕਦਮੇ ਦਰਜ ਹੈ ਜਿਹੜਾ ਜਤਿੰਦਰ ਕੁਮਾਰ ਹੈ ਜਤਿੰਦਰ ਕੁਮਾਰ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਨਹੀਂ ਪਰ ਕਿਉਂਕਿ ਇਹ ਡਰੱਗਸ ਲੈਣ ਦਾ आदी ਹੈ ਔਰ ਇਸੇ ਲਾਲਚ ਦੇ ਵਿੱਚ ਇਹ ਆ ਕੇ ਜਿਹੜਾ ਉਹਨਾਂ ਨਾਲ ਮਿਲ ਕੇ ਇਹ ਕੰਮ ਕਰਦਾ ਰਿਹਾ ਸੀ ਸੋ ਜਿੰਨੀਆਂ ਵੀ ਇਸ ਏਰੀਆ ਦੇ ਵਿੱਚ ਡਰੋਨ ਐਕਟੀਵਿਟੀਆਂ ਹੋਈਆਂ ਆ ਉਹਦੇ ਵਿੱਚ ਮੈਕਸਿਮਮ ਇਸ ਪੂਰੇ ਜਿਹੜਾ ਹੈਗਾ ਆ ਇਸ ਪੂਰੇ ਆਰਗੇਨਾਈਜ਼ ਜਿਹੜੇ ਗੈਂਗ ਦਾ ਹੱਥ ਹੈ ਉਹ ਅੱਜ ਇਹ ਇਹਨਾਂ ਦੀ ਪੁਸ਼ਟੀ ਸਾਬਤ ਹੋ ਗਿਆ ਸੋ ਇਹਨਾਂ ਦੇ ਫੜੇ ਜਾਣ ਕਾਰਨ ਮੈਨੂੰ ਉਮੀਦ ਹੈ ਕਿ ਜਿਹੜੀ ਹੈਗੀ ਹੈ ਇਹ ਪੂਰੀ ਦੀ ਪੂਰੀ ਜਿਹੜੀ ਲੜੀ ਸੀਗੀ ਉਹ ਟੁੱਟੇਗੀ ਔਰ ਇਹਦੇ ਵਿੱਚ ਸਾਨੂੰ ਫਰਦਰ ਸਫਲਤਾਵਾਂ ਮਿਲਣਗੀਆਂ ਧੰਨਵਾਦ